ਹਾਂਜੀ ਦੋਸਤੋ, ਨਮਸਕਾਰ। ਦੋਸਤੋ, ਜਿਨ੍ਹਾਂ ਸਾਥੀਆਂ ਨੇ ਬੀਐਡ ਈਟੀਟੀ ਕੀਤੀ ਹੋਈ ਹੈ, ਉਹਨਾਂ ਦੇ ਲਈ ਇੱਕ ਬਹੁਤ ਹੀ ਵੱਡੀ ਅਪਡੇਟ ਹੈ। ਹਰਿਆਣਾ ਸਟੇਟ ਦੇ ਵਿੱਚ ਟੀਚਰ ਐਲੀਜੀਬਿਲਿਟੀ ਟੈਸਟ ਦੀ ਡੇਟ ਅਨਾਉਂਸ ਹੋ ਚੁੱਕੀ ਹੈ ਦੋਸਤੋ। ਇਹਨਾਂ ਦਾ ਨੋਟੀਫਿਕੇਸ਼ਨ ਆ ਚੁੱਕਾ ਹੈ। ਜਿੰਨਾ ਵੀ ਸਾਥੀਆਂ ਨੇ ਬੀਐਡ ਈਟੀਟੀ ਕੀਤੀ ਹੋਈ ਹੈ, ਉਹ ਹਰਿਆਣਾ ਦਾ ਐਚ ਟੈਟ ਅਪਲਾਈ ਕਰ ਸਕਦੇ ਹਨ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਫੀਸ ਦੀ। ਤਾਂ ਦੇਖੋ ਦੋਸਤੋ, ਜਿਹੜੇ ਵੀ ਆਲ ਕੈਂਡੀਡੇਟ ਨੇ ਨੋਨ ਡੋਮੀਸਾਈਲ ਹਰਿਆਣਾ ਦੇ, ਅਤੇ ਉਹਨਾਂ ਲਈ ਜਿਹੜੀ ਫੀਸ ਹੈ ਉਹ ਹਜ਼ਾਰ ਰੁਪਈਆ ਰਹੂਗੀ। ਇਹਨਾਂ ਦਾ ਲੈਵਲ ਦਾ ਮਤਲਬ ਹੈ, ਜੇ ਤੁਸੀਂ ਈ ਟੀ ਟੀ ਲਈ ਅਪਲਾਈ ਕਰ ਰਹੇ ਹੋ ਤਾਂ ਹਜ਼ਾਰ ਰੁਪਈਆ, ਜੇ ਤੁਸੀਂ ਈ ਟੀ ਟੀ ਅਤੇ ਪਲੱਸ ਬੀ ਐਡ ਦੇ ਨਾਲ ਵੀ ਅਪਲਾਈ ਕਰ ਰਹੇ ਹੋ ਤਾਂ ਤੁਹਾਡਾ ਅਠਾਰਾਂ ਸੌ। ਜੇ ਤੁਸੀਂ ਤਿੰਨੇ ਪੇਪਰ, ਜਿਵੇਂ ਕਿ ਈ ਟੀ ਟੀ ਦਾ ਵੀ ਤੁਸੀਂ ਬੀ ਐਡ ਦਾ ਵੀ ਭਰੋਗੇ ਅਤੇ ਬੀ ਐਡ ਦੇ ਨਾਲ ਐਮ ਏ ਦਾ ਵੀ ਭਰੋਗੇ, ਤਾਂ ਤਿੰਨਾਂ ਦੀ ਚੌਵੀ ਸੌ। ਜੇ ਤੁਸੀਂ ਇੱਕ ਪੇਪਰ ਅਪਲਾਈ ਕਰ ਰਹੇ ਹੋ ਤਾਂ ਉਹਦੀ ਹਜ਼ਾਰ ਰੁਪਈਆ ਫੀਸ ਰਹੂਗੀ ਦੋਸਤੋ। ਤਾਂ ਆਪਾਂ ਹੁਣ ਇਹਨਾਂ ਦੀ ਡੇਟ ਚੈੱਕ ਕਰ ਲਈਏ। ਤਾਂ ਜਿਹੜੇ ਫਾਰਮ ਨੇ ਦੋਸਤੋ, ਉਹ ਚੌਵੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਭਰਨੇ ਸ਼ੁਰੂ ਹੋ ਚੁੱਕੇ ਹਨ ਅਤੇ ਇਸ ਦੀ ਆਖਰੀ ਮਿਤੀ ਆ ਉਹ ਚਾਰ ਜਨਵਰੀ ਰਹੂਗੀ, ਚਾਰ ਜਨਵਰੀ ਦੋ ਹਜ਼ਾਰ ਛੱਬੀ ਰਹੂਗੀ। ਤਾਂ ਨੋਟ ਕਰਨਾ ਦੋਸਤੋ, ਚਾਰ ਜਨਵਰੀ ਦੋ ਹਜ਼ਾਰ ਛੱਬੀ ਇਸ ਦੀ ਆਖਰੀ ਮਿਤੀ ਰਹੂਗੀ ਅਤੇ ਚਾਰ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਤੁਸੀਂ ਕਰੈਕਸ਼ਨ ਕਰ ਸਕਦੇ ਹੋ। ਅਗਰ ਤੁਹਾਡੇ ਕੋਈ ਫਾਰਮ ਦੇ ਵਿੱਚ ਮਿਸਟੇਕ ਹੁੰਦੀ ਹੈ ਤਾਂ ਤੁਸੀਂ ਚਾਰ ਤੋਂ ਲੈ ਕੇ ਪੰਜ ਤੱਕ ਕਰੈਕਸ਼ਨ ਵੀ ਕਰ ਸਕਦੇ ਹੋ। ਤਾਂ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ, ਐਲੀਜੀਬਿਲਟੀ ਦੇ ਸਭ ਕੁਛ ਦੇਖ ਲੈਂਦੇ ਹਾਂ ਦੋਸਤੋ, ਕੀ ਕੀ ਇਹਦੇ ਵਿੱਚ ਦਿੱਤਾ ਹੋਇਆ। ਤਾਂ ਸਭ ਤੋਂ ਪਹਿਲਾਂ ਆਪਾਂ ਕਰ ਲੈਂਦੇ ਹਾਂ ਗੱਲ ਈ ਟੀ ਟੀ ਦੀ। ਜਿਨ੍ਹਾਂ ਨੇ ਈ ਟੀ ਟੀ ਕੀਤੀ ਹੋਈ ਹੈ ਅਤੇ ਬਾਰ੍ਹਵੀਂ ਦੇ ਵਿੱਚ ਪੰਜਾਹ ਪਰਸੈਂਟ ਨੰਬਰ ਜਾਂ ਉਹ ਅਪੀਅਰਿੰਗ ਨੇ ਈ ਟੀ ਟੀ ਦੇ ਵਿੱਚ, ਉਹ ਵੀ ਅਪਲਾਈ ਕਰ ਸਕਦੇ ਨੇ। ਈ ਟੀ ਟੀ ਪਲੱਸ ਬਾਰ੍ਹਵੀਂ ਦੇ ਵਿੱਚ ਤੁਹਾਨੂੰ ਪੰਜਾਹ ਪਰਸੈਂਟ ਨੰਬਰ ਹੋਣੇ ਤੁਹਾਡੇ ਲਾਜ਼ਮੀ ਹਨ। ਜਿਨ੍ਹਾਂ ਨੇ ਈ ਟੀ ਟੀ ਕੀਤੀ ਹੋਈ ਹੈ ਜਾਂ ਫਿਰ ਈ ਟੀ ਟੀ ਦੇ ਆਖਰੀ ਸਾਲ ਦੇ ਵਿੱਚ ਨੇ, ਉਹ ਵੀ ਇਸ ਫੋਰਮ ਨੂੰ ਅਪਲਾਈ ਕਰ ਸਕਦੇ ਹਨ। ਤਾਂ ਇੱਕ ਗੱਲ ਹੋਰ ਦੋਸਤੋ, ਦਸਵੀਂ ਦੇ ਵਿੱਚ ਤੁਹਾਡੇ ਲਵੇ ਹਿੰਦੀ ਜਾਂ ਫਿਰ ਸੰਸਕ੍ਰਿਤ ਇਹਨਾਂ ਦੇ ਵਿੱਚੋਂ ਹੋਣੀ ਚਾਹੀਦੀ ਹੈ, ਜਾਂ ਤੁਹਾਨੂੰ ਬਾਰ੍ਹਵੀਂ ਲੈਵਲ 'ਤੇ, ਗ੍ਰੈਜੂਏਸ਼ਨ ਲੈਵਲ 'ਤੇ, ਪੋਸਟ ਗ੍ਰੈਜੂਏਸ਼ਨ ਲੈਵਲ 'ਤੇ ਹਿੰਦੀ ਤੁਹਾਨੂੰ ਪੜ੍ਹੀ ਹੋਣੀ ਚਾਹੀਦੀ ਹੈ। ਤਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੋਸਤੋ ਟੀ ਜੀ ਟੀ। ਟੀ ਜੀ ਦੇ ਵਿੱਚ ਜਿਵੇਂ ਆਪਾਂ ਮਾਸਟਰ ਕੇਡਰ ਦੀ ਗੱਲ ਕਰ ਰਹੀਏ, ਤਾਂ ਇਹਦੇ ਵਿੱਚ ਐਲੀਜੀਬਿਲੀ ਐਲੀਜੀਬਿਲਟੀ ਹੈ ਜਿਹੜੀ ਤੁਹਾਡੀ ਦੋਸਤੋ, ਉਹ B A S S T ਦੀ ਗੱਲ ਕਰਦੇ ਹਾਂ ਆਪਾਂ, ਬੀ ਏ ਦੇ ਵਿੱਚ ਤੁਹਾਨੂੰ ਪੰਜਾਹ ਪਰਸੈਂਟ ਮਾਰਕ ਚਾਹੀਦੇ ਨੇ।
ਅਤੇ ਅਤੇ ਨਾਲ ਤੁਹਾਡੇ ਬੀ ਐਡ ਦੀ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਅਤੇ ਬੀ ਐਡ ਦੇ ਵਿੱਚ, ਸੋਰੀ, ਬੀ ਏ ਦੇ ਵਿੱਚ ਤੁਹਾਡੇ ਕੋਲ history, political science, economics, geography, psychology, ਇਹਨਾਂ ਛੇ ਪੰਜਾਂ ਦੇ ਵਿੱਚੋਂ ਇੱਕ ਸਬਜੈਕਟ ਹੋਰ ਹੈ, ਛੇਆਂ ਦੇ ਵਿੱਚੋਂ ਤੁਹਾਡੇ ਲਵੇ ਕੋਈ ਦੋ ਸਬਜੈਕਟ ਬੀ ਏ ਦੇ ਵਿੱਚ ਪੜ੍ਹੇ ਹੋਣੇ ਚਾਹੀਦੇ ਹਨ। ਤਾਂ ਇਸ ਤਰ੍ਹਾਂ ਤੁਸੀਂ ਟੀ ਜੀ ਟੀ ਸਾਇੰਸ ਦਾ ਪੇਪਰ ਅਪਲਾਈ ਕਰ ਸਕਦੇ ਹੋ, ਟੀ ਜੀ ਟੀ ਮੈਥ ਦਾ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਇੱਕ ਗੱਲ ਆ ਦੋਸਤੋ, ਜਿਵੇਂ ਆਪਣੇ ਪੰਜਾਬ ਦੇ ਵਿੱਚ ਪੀ ਐਸ ਟੈਟ ਲਈ ਸਿਰਫ ਟੀ ਜੀ ਟੀ ਮੈਥ ਅਤੇ ਟੀ ਜੀ ਟੀ ਸੋਸ਼ਲ ਸਾਇੰਸ ਦਾ ਪੇਪਰ ਹੁੰਦਾ, ਲੇਕਿਨ ਇੱਥੇ ਤੁਸੀਂ ਹਰ ਇੱਕ ਸਬਜੈਕਟ ਲਈ ਤੁਹਾਨੂੰ ਅਲੱਗ ਪੇਪਰ ਦੇਣਾ ਪਏਗਾ। ਟੀ ਜੀ ਟੀ ਸਾਇੰਸ ਲਈ, ਟੀ ਜੀ ਟੀ ਸੋਸ਼ਲ ਸਾਇੰਸ ਲਈ, ਟੀ ਜੀ ਟੀ ਮੈਥ ਲਈ, ਟੀ ਜੀ ਟੀ ਇੰਗਲਿਸ਼ ਦੇ ਲਈ, ਟੀ ਜੀ ਟੀ ਹਿੰਦੀ ਦੇ ਲਈ, ਟੀ ਜੀ ਟੀ ਸੰਸਕ੍ਰਿਤ ਦੇ ਲਈ। ਟੀ ਜੀ ਟੀ ਪੰਜਾਬੀ ਦਾ ਤੁਹਾਨੂੰ ਟੈਟ ਅੱਡ ਦੇਣਾ ਪਊਗਾ, ਉਰਦੂ ਦਾ ਜੇ ਤੁਹਾਨੂੰ ਟੀਚਰ ਬਣਨਾ ਟੈਟ ਅੱਡ ਦੇਣਾ ਪਊਗਾ ਅਤੇ ਫਿਜ਼ੀਕਲ ਐਜੂਕੇਸ਼ਨ ਦਾ ਟੈਟ ਅੱਡ ਦੇਣਾ ਪਊਗਾ, ਹੋਮ ਸਾਇੰਸ ਦਾ ਟੈਟ ਅੱਡ ਦੇਣਾ ਪਊਗਾ, ਫਾਈਨ ਆਰਟ ਜੇ ਤੁਹਾਨੇ ਕੀਤੀ ਹੋਈ ਹੈ ਉਸ ਦਾ ਟੈਟ ਅੱਡ ਦੇਣਾ ਪਊਗਾ, ਤਾਂ ਮਿਊਜ਼ਿਕ ਦਾ ਤੁਹਾਨੂੰ ਟੈਟ ਅੱਡ ਦੇਣਾ ਪਊਗਾ। ਉਸ ਤੋਂ ਇਲਾਵਾ ਆਪਾਂ ਜਿਨ੍ਹਾਂ ਨੇ M A plus B Ed ਕੀਤੀ ਹੋਈ ਹੈ, ਉਹ ਇਹ ਨੌ ਪੇਪਰ ਨੇ: English, Hindi, geography, home science, psychology ਅਤੇ ਪੰਜਾਬੀ, ਉਰਦੂ ਅਤੇ ਹਿਸਟਰੀ, ਸੋਸ਼ੋਲੋਜੀ, ਇਹ ਨੌ ਸਬਜੈਕਟ ਨੇ। ਇਹਨਾਂ ਦੇ ਵਿੱਚ ਤੁਸੀਂ ਆਪਣਾ ਪੀ ਜੀ ਟੀ, ਯਾਨੀ ਕਿ ਆਪਾਂ ਲੈਕਚਰ ਕਾਡਰ ਦੀ ਗੱਲ ਕਰ ਲਈਏ, ਤਾਂ ਤੁਸੀਂ ਇਸ ਦੇ ਲਈ ਟੈਟ ਦੇ ਸਕਦੇ ਹੋ। ਇੱਥੇ ਇਹਨਾਂ ਦੀ ਹਰ ਇੱਕ ਪੇਪਰ ਦੇ ਲਈ ਦੇਖ ਸਕਦੇ ਹੋ ਤੁਸੀਂ। ਐਮ ਏ ਦੇ ਵਿੱਚ ਜੇ ਤੁਹਾਨੂੰ ਐਮ ਏ ਦਾ ਟੈਟ ਦੇਣਾ, ਐਮ ਏ ਪੋਲੀਟੀਕਲ ਦਾ, ਤਾਂ ਐਮ ਏ ਕੀਤੀ ਹੋਣੀ ਚਾਹੀਦੀ ਹੈ ਤੁਹਾਨੂੰ ਪੰਜਾਹ ਪਰਸੈਂਟ ਨੰਬਰਾਂ ਤੋਂ ਅਤੇ ਪਲੱਸ ਉਹਨੇ ਬੀ ਐਡ ਕੀਤੀ ਹੋਣੀ ਚਾਹੀਦੀ ਹੈ। ਤਾਂ ਤੁਸੀਂ ਇਹ ਪੇਪਰ ਭਰ ਸਕਦੇ ਹੋ ਦੋਸਤੋ, ਕਿਉਂਕਿ ਇਸ ਸਾਲ ਦੇ ਵਿੱਚ ਪੋਸਟਾਂ ਵੀ ਕਹਿ ਰਹੇ ਨੇ ਹਰਿਆਣਾ ਦੇ ਵਿੱਚ ਆ ਰਹੀਆਂ ਹਨ। ਤਾਂ ਆਪਾਂ ਪਹਿਲਾਂ ਗੱਲ ਕਰ ਲਈ ਸਿਲੇਬਸ ਦੀ। ਹੁਣ ਸਿਲੇਬਸ ਦੀ ਦੇ ਵਿੱਚ ਈ ਟੀ ਟੀ ਦਾ ਜਿਹੜਾ ਸਿਲੇਬਸ ਹੋਊਗਾ, ਤੀਹ ਨੰਬਰਾਂ ਦੀ ਸੀ ਡੀ ਪੀ ਹੋਊਗੀ, ਤੀਹ ਨੰਬਰ ਤੀਹ ਨੰਬਰਾਂ ਦੀ ਲੈਂਗੁਏਜ, ਜਿਹਦੇ ਵਿੱਚ ਪੰਦਰਾਂ ਕੁਐਸਚਨ ਹਿੰਦੀ ਦੇ, ਪੰਦਰਾਂ ਕੁਐਸਚਨ ਇੰਗਲਿਸ਼ ਦੇ ਹੋਣਗੇ, ਅਤੇ ਜਨਰਲ ਸਟੱਡੀ ਇਹਦੇ ਵਿੱਚ ਤੀਹ ਨੰਬਰਾਂ ਦਾ, ਇਹਦੇ ਵਿੱਚ ਦਸ ਨੰਬਰ ਤੁਹਾਨੂੰ ਮੈਥ ਆਊਗਾ, ਦਸ ਰੀਜਨਿੰਗ ਅਤੇ ਦਸ ਹਰਿਆਣਾ ਜੀ ਕੇ, ਅਤੇ ਇੱਕ ਤੁਹਾਨੂੰ ਸਪੈਸ਼ਲ ਤੀਹ ਨੰਬਰਾਂ ਦਾ ਮੈਥ ਅੱਡ ਆਊਗਾ ਅਤੇ ਇਨਵਾਇਰਮੈਂਟ ਸਟੱਡੀ ਤੀਹ ਨੰਬਰਾਂ ਦੀ ਆਊਗੀ, ਅਤੇ ਕੁੱਲ ਮਿਲਾ ਕੇ ਤੁਹਾਡਾ ਇੱਕ ਸੌ ਪੰਜਾਹ ਨੰਬਰਾਂ ਦਾ ਪੇਪਰ ਹੋਊਗਾ ਅਤੇ ਤੁਹਾਨੂੰ ਪਾਸ ਹੋਣ ਲਈ ਨੱਬੇ ਨੰਬਰ ਚਾਹੀਦੇ ਹਨ। ਅਤੇ ਟੀ ਜੀ ਟੀ ਦੀ ਗੱਲ ਕਰ ਲਈ ਮਾਸਟਰ ਕੇਡਰ ਦੀ, ਤਾਂ ਇਸ ਦੇ ਵਿੱਚ ਤੀਹ ਨੰਬਰਾਂ ਦੀ ਸੀ ਡੀ ਪੀ, ਪੰਦਰਾਂ ਦੀ ਤੁਹਾਨੂੰ ਇੰਗਲਿਸ਼ ਹਿੰਦੀ ਅਤੇ ਦਸ ਦਾ ਮੈਥ, ਦਸ ਦੀ ਰੀਜਨਿੰਗ, ਦਸ ਦੀ ਹਰਿਆਣਾ ਜੀ ਕੇ ਅਤੇ ਤੁਹਾਡਾ ਸਬਜੈਕਟ ਸੱਠ ਨੰਬਰਾਂ ਦਾ। ਇਹ ਸਾਰੇ ਸਾਰਿਆਂ ਦੇ ਵਾਸਤੇ ਇਹੀ ਪੈਟਰਨ ਰਹੂਗਾ ਸਾਰੇ ਸਬਜੈਕਟਾਂ ਵਾਸਤੇ। ਅਤੇ ਐਮ ਏ ਦੇ ਵਿੱਚ ਵੀ ਐਂ ਰਹੂਗਾ ਦੋਸਤੋ, ਤੀਹ ਨੰਬਰਾਂ ਦੀ ਸੀ ਡੀ ਪੀ, ਦਸ ਨੰਬਰਾਂ ਦੀ ਤੁਹਾਨੂੰ ਮੈਥ, ਰੀਜਨਿੰਗ, ਹਰਿਆਣਾ ਜੀ ਕੇ, ਪੰਦਰਾਂ ਦੀ ਹਿੰਦੀ, ਪੰਦਰਾਂ ਦੀ ਇੰਗਲਿਸ਼ ਅਤੇ ਸੱਠ ਨੰਬਰ ਦਾ ਤੁਹਾਡਾ ਸਬਜੈਕਟ ਰਹੂਗਾ। ਤਾਂ ਤੁਸੀਂ ਇਹਦੀ ਚਾਰ ਤਰੀਕ ਲਾਸਟ ਹੈ, ਤਾਂ ਤੁਸੀਂ ਭਰ ਸਕਦੇ ਹੋ। ਇਹਨਾਂ ਨੇ ਸੈਂਪਲ ਦੇ ਰੱਖੇ ਨੇ ਪੇਪਰ ਕਿਵੇਂ ਆਉਂਦੇ ਨੇ।
ਤਾਂ ਦੋਸਤੋ, ਚਾਰ ਤਰੀਕ ਲਾਸਟ ਹੈ ਇਸ ਦੀ। ਜਿਨ੍ਹਾਂ ਨੇ ਵੀ E T T B Ed B Ed ਦੇ ਨਾਲ ਐਮ ਏ ਕੀਤੀ ਹੋਈ ਹੈ, ਉਹ ਹਰਿਆਣਾ ਦਾ ਟੈਟ ਦੇ ਸਕਦੇ ਹਨ ਅਤੇ ਇਸ ਦੀ ਆਖਰੀ ਮਿਤੀ ਚਾਰ ਜਨਵਰੀ ਹੈ। ਅਤੇ ਇਸ ਸਾਲ ਦੇ ਵਿੱਚ ਹਰਿਆਣਾ ਦੇ ਵਿੱਚ ਸ਼ਾਇਦ ਪੋਸਟਾਂ ਵੀ ਕਹਿ ਰਹੇ ਨੇ ਮਾਸਟਰ ਕੇਡਰ ਦੀਆਂ ਆਉਣਗੀਆਂ, ਤਾਂ ਤੁਸੀਂ ਟੈਟ ਦੇ ਕੇ ਐਲੀਜੀਬਲ ਹੋ ਸਕਦੇ ਹੋ। ਚਾਰ ਤਰੀਕ ਲਾਸਟ ਹੈ, ਤਾਂ ਤੁਸੀਂ ਆਪਣਾ ਫਾਰਮ ਫਿਲ ਕਰ ਲਿਓ। ਧੰਨਵਾਦ ਦੋਸਤੋ।